ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਚਾਰ ਸੌ ਲਗਭਗ ਛੱਬੀਵਾਂ ਜੋ ਖਾਲਸਾ ਸਾਜਨਾ ਦਿਵਸ ਜਿਹੜਾ ਆ ਰਿਹਾ ਹੈ, ਉਸ ਮੌਕੇ ਤੇ ਸਾਰੀ ਸੰਗਤ ਨੂੰ ਵਧਾਈ ਦਿੰਦਾ ਹਾਂ ਤੇ ਸਾਰੀ ਸੰਗਤ ਨੂੰ ਇਹ ਸੰਦੇਸ਼ਾ ਦਿੰਦਾ ਹਾਂ ਕਿ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ ਸੋਲਾਂ ਸੌ ਨੜਿਨਵੇਂ ਦੇ ਵਿੱਚ, ਸੰਗਤ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਗੁਰੂ ਵਾਲੇ ਬਣਨ, ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਦੇ ਨਾਲ ਚੱਲਣ। ਜਿੰਨੀ ਵੀ ਵਾਰਡ ਨੰਬਰ ਸਤਾਈ ਦੀ ਸੰਗਤ ਹੈ, ਜਿਸ ਨੇ ਦਾਸ ਨੂੰ ਬਹੁਤ ਵੱਡੀ, ਹਰਿਆਣਾ ਦੀ ਸਭ ਤੋਂ ਵੱਡੀ ਲੀਡ ਬਣਾ ਕੇ ਮੈਨੂੰ ਭੇਜਿਆ ਸੀ, ਹਰਿਆਣੇ ਦੀ ਸਾਰੀ ਸੰਗਤ ਨੂੰ ਮੈਂ ਵਧਾਈ ਦਿੰਦਾ ਹਾਂ ਤੇ ਸਾਰੀ ਸੰਗਤ ਦਾ ਮੈਂ ਧੰਨਵਾਦ ਵੀ ਕਰਦਾ ਹਾਂ। ਜਦੋਂ ਵੀ ਸਾਰੀ ਸੰਗਤ ਦੇ ਵਿੱਚ, ਜਦੋਂ ਇਲਾਕੇ ਦੇ ਵਿੱਚ ਦਾਸ ਨੂੰ ਵਿਚਰਨ ਦਾ ਟਾਈਮ ਮਿਲਿਆ, ਸਾਰੀ ਸੰਗਤ ਨੇ ਮੈਂਡੇਟ ਜੋ ਦਿੱਤਾ, ਜੋ ਹੁੰਗਾਰਾ ਦਿੱਤਾ ਵੀ ਜੋ ਪਹਿਲੇ ਗੁਰੂ ਘਰਾਂ ਦੇ ਵਿੱਚ ਹੋ ਰਿਹਾ ਹੈ, ਗੋਲਕਾਂ ਤੇ ਹੱਥ ਪੈ ਰਹੇ ਨੇ, ਗੋਲਕਾਂ ਦੀ ਚੋਰੀ ਹੋ ਰਹੀ ਹੈ, ਗੋਲਕਾਂ ਦਾ ਗਲਤ ਇਸਤੇਮਾਲ ਹੋ ਰਿਹਾ ਹੈ, ਪੰਥ ਵਾਸਤੇ ਤੇ ਗੁਰੂ ਗ੍ਰੰਥੀ ਗ੍ਰੰਥ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਨੇ ਜਿਹੜੇ ਗੁਰੂ ਘਰਾਂ ਦੇ, ਉਹਨਾਂ ਵਾਸਤੇ ਜੋ ਲੋੜ ਹੈਗੀ ਹੈ ਉਸ ਦੀ ਸੋਚ ਨੂੰ ਲੈ ਕੇ ਅੱਗੇ ਜਾਣਾ ਹੈ। ਪਰ ਦਿੱਕਤ ਇੱਥੇ ਇਹ ਆ ਰਹੀ ਹੈ, ਲਗਭਗ ਚਾਰ ਮਹੀਨੇ ਹੋਣ ਵਾਲੇ ਨੇ, ਜਨਵਰੀ ਉੱਨੀ ਤਰੀਕ ਨੂੰ ਜੋ ਇਲੈਕਸ਼ਨ ਹੋਏ ਸੀ, ਅਜੇ ਤੱਕ ਸਰਕਾਰ ਨੇ ਜੋ ਨੌ ਮੈਂਬਰ ਕੋਵਟ ਕਰਨੇ ਸੀ, ਉਹ ਇੱਕ ਕਾਨੂੰਨ ਦੀ ਧਾਰਾ ਹੈ ਜੀ, ਉਹ ਕਾਨੂੰਨ ਦੇ ਵਿੱਚ ਸ਼ਾਮਲ ਨਹੀਂ ਹੈਗੀ, ਜਿਸ ਦੀ ਦਿੱਕਤ ਇਹ ਆਈ ਕਿ ਨੌ ਮੈਂਬਰ ਕੋਵਟ ਨਹੀਂ ਹੋਏ। ਜਿੰਨਾ ਚਿਰ ਉਣੰਜਾ ਮੈਂਬਰ ਦਾ ਹਾਊਸ ਪੂਰਾ ਨਹੀਂ ਹੁੰਦਾ, ਓਨਾ ਚਿਰ ਕਮੇਟੀ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਹੈ ਪੂਰੀ ਨਹੀਂ ਹੋ ਸਕਦੀ। ਤਾਂ ਉਹ ਨੌ ਮੈਂਬਰ ਕੋਵਟ ਕੀਤੇ ਜਾਣਗੇ ਪਹਿਲੇ, ਫਿਰ ਸਾਰੇ ਮੈਂਬਰਾਂ ਨੂੰ ਸਹੁੰ ਚੁਕਾਈ ਜਾਏਗੀ, ਉਸ ਤੋਂ ਬਾਅਦ ਕਮੇਟੀ ਦਾ ਗਠਨ ਹੋਏਗਾ। ਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਸਰਕਾਰ ਜਿੰਨਾ ਵੀ ਛੇਤੀ ਹੋ ਸਕਦਾ ਨੌ ਮੈਂਬਰ ਕੋਵਟ ਕਰਕੇ ਹਾਊਸ ਪੂਰਾ ਹੋਵੇ ਤੇ ਇੱਕ ਕਮੇਟੀ ਦਾ ਗਠਨ ਹੋਵੇ ਤੇ ਕਮੇਟੀ ਜਿਹੜੀ ਹੈ, ਜੋ ਸੰਗਤ ਦਾ ਹੁੰਗਾਰਾ ਆਇਆ ਸੀ ਸਾਰੇ ਧੜਿਆਂ ਨਾਲੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਚੱਲਣ ਦਾ, ਉਸ ਹੁੰਗਾਰੇ ਦੇ ਬੇਸ ਤੇ ਅਸੀਂ ਅੱਗੇ ਜਾ ਕੇ ਜੋ ਹਰਿਆਣੇ ਦੀ ਸਿੱਖ ਸੰਗਤ ਹੈ ਉਸ ਦੇ ਲਈ, ਜੋ ਸਿੱਖ ਸਿਧਾਂਤ ਨੇ ਉਸ ਦੇ ਲਈ, ਜੋ ਗੁਰੂ ਘਰਾਂ ਦਾ ਜੋ ਗ੍ਰੰਥੀ ਸਿੰਘ ਨੇ ਜਾਂ ਹੋਰ ਬਹੁਤ ਜਗ੍ਹਾ ਤੇ ਗੁਰੂ ਘਰਾਂ ਦੀਆਂ ਬੇਅਦਬੀਆਂ, ਜਗ੍ਹਾ ਦੀ ਬੇਅਦਬੀ ਹੋ ਰਹੀ ਹੈ, ਜੋ ਪੂਰਾ ਮਾਣ ਸਨਮਾਨ ਜੋ ਸਿੱਖ ਸੰਗਤ ਨੂੰ ਹਰਿਆਣਾ ਵਿੱਚ ਨਹੀਂ ਮਿਲ ਰਿਹਾ, ਉਸ ਦੇ ਉੱਤੇ ਅਸੀਂ ਕੰਮ ਕਰ ਸਕੀਏ।
ਇਸ ਤਰ੍ਹਾਂ ਜੀ, ਜਦੋਂ ਇਲੈਕਸ਼ਨ ਚੱਲੇ ਸੀ, ਇਲੈਕਸ਼ਨਾਂ ਦੇ ਵਿੱਚ ਅਸੀਂ ਇਲਾਕੇ ਦੇ ਬੇਸ ਤੇ ਇਹ ਏਜੰਡਾ ਵੀ ਰੱਖਿਆ ਹੋਇਆ ਸੀ, ਜੋ ਗੁਰੂ ਘਰਾਂ ਦੀ ਜੋ ਇੱਥੇ ਧਰਤੀ ਹੈ, ਗੁਰੂ ਘਰਾਂ ਦਾ ਜਿੰਨਾ ਵੀ ਇੱਥੇ ਇਤਿਹਾਸ ਪਿਆ ਹੋਇਆ ਹੈ, ਉਸ ਨੂੰ ਸੁਧਾਰਨ ਵਾਸਤੇ ਜਾਂ ਉਹਦੇ 'ਚ ਊਣਤਾਈਆਂ ਆਈਆਂ ਨੇ, ਉਸ ਨੂੰ ਸੰਗਤ ਦੇ ਵਿੱਚ ਲਿਆਉਣ ਵਾਸਤੇ ਅਸੀਂ ਪ੍ਰਯਾਸ ਕਰਾਂਗੇ। ਪਰ ਗੱਲ ਇਹ ਹੈ ਕਿ ਵੀ ਜੋ ਦਾਸ ਜੀ ਜਾਂ ਹਰਿਆਣੇ ਦੀ ਕਮੇਟੀ ਹੈ, ਇਲਾਕੇ ਦੇ ਵਿੱਚ ਕੁਛ ਦਿੱਲੀ ਕਮੇਟੀ ਦੀ ਜਗ੍ਹਾ ਪਈ ਹੋਈ, ਲੱਖੀ ਸ਼ਾਹ ਵੰਜਾਰਾ ਟਰਸਟ ਦੀ ਜਗ੍ਹਾ ਪਈ ਹੋਈ ਹੈ ਫਤਿਹਾਬਾਦ ਜ਼ਿਲ੍ਹੇ ਦੇ ਵਿੱਚ। ਉਸ ਦੇ ਵਿੱਚ ਕਿਸੇ ਸਮੇਂ ਇੱਕ ਸਕੂਲ ਬਣਿਆ ਸੀ। ਉਸ ਟਾਈਮ ਸਿੱਖ ਸੰਗਤ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੋਈ ਸੀ। ਲਗਭਗ ਦੋ ਸੌ ਤਿੰਨ ਸੌ ਮੈਂਬਰ ਵੀ ਬਣੇ ਸੀ ਉਦੋਂ, ਪਰ ਉਹਨਾਂ ਮੈਂਬਰਾਂ ਦੇ ਬਣਨ ਨਾਲ ਵੀ ਇੰਨਾ ਇਸ ਇਲਾਕੇ ਦਾ ਜਾਂ ਇਸ ਜਗ੍ਹਾ ਦਾ ਉਧਾਰ ਨਹੀਂ ਹੋ ਸਕਿਆ। ਮੇਰੇ ਖੁਦ ਦੇ ਬੱਚੇ ਉੱਥੇ ਪੰਜ ਸਾਲ ਪੜ੍ਹੇ ਨੇ ਉੱਥੇ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ। ਬੱਚਿਆਂ ਨੇ ਜੋ ਮੇਰਾ ਬੇਸ ਜਿਹੜਾ ਉੱਥੋਂ ਹੀ ਬਣ ਕੇ ਆਇਆ ਸੀ, ਤੇ ਅੱਜ ਬੱਚੇ ਮੇਰੇ ਦੇਸ਼ ਵਿਦੇਸ਼ ਵਿੱਚ ਪੜ੍ਹ ਰਹੇ ਨੇ, ਵੱਡੀ ਯੂਨੀਵਰਸਿਟੀਆਂ 'ਚ ਪੜ੍ਹ ਰਹੇ ਨੇ। ਪਰ ਹੌਲੀ ਹੌਲੀ ਇਸ ਜਗ੍ਹਾ ਦਾ, ਇਸ ਸਕੂਲ ਦਾ ਜਿਹੜਾ ਮਿਆਰ ਸੀ ਨਾ, ਉਹ ਥੱਲੇ ਡਿੱਗਦਾ ਗਿਆ। ਅੱਜ ਜੋ ਕੰਡੀਸ਼ਨ ਆ ਚੁੱਕੀ ਹੈ ਉਸ ਦੇ ਉਹ ਇੱਕ ਖੰਡਰ ਬਣ ਚੁੱਕੀ ਹੈ, ਸਕੂਲ ਬੰਦ ਹੋ ਚੁੱਕਿਆ ਹੈ। ਜੋ ਪ੍ਰੋਪਰਟੀ ਸੀ ਲੱਖੀ ਸ਼ਾਹ ਵੰਜਾਰਾ ਟਰਸਟ ਦੀ, ਉਸ ਦੀ ਬੇਅਦਬੀ ਹੋ ਰਹੀ ਹੈ, ਜਗ੍ਹਾ ਦੀ ਵੀ ਬੇਅਦਬੀ ਉੱਥੇ ਹੋ ਰਹੀ ਹੈ। ਤਾਂ ਉਸ ਵਾਸਤੇ ਅਸੀਂ ਇਲਾਕੇ ਦੀ ਸੰਗਤ ਨੂੰ ਲੈ ਕੇ ਦਿੱਲੀ ਕਮੇਟੀ ਕੋਲ ਜਾਵਾਂਗੇ, ਤਾਂ ਜੋ ਕੋਈ ਵੱਡਾ ਉੱਥੇ ਇਸ ਏਰੀਏ ਦਾ ਮਾਣ ਸਨਮਾਨ ਬਣ ਸਕੇ ਸਿੱਖੀ ਸਿਧਾਂਤਾਂ ਦਾ ਜਾਂ ਸਿੱਖ ਕੌਮ ਦਾ, ਕਿ ਤਾਂ ਕਿ ਲੋਕ ਸਿੱਖ ਪਰਿਵਾਰ ਜਿਹੜੇ ਉਹ ਕਹਿ ਸਕਣ ਵੀ ਆਪਣੇ ਉੱਥੇ ਕੋਈ ਇਤਿਹਾਸਕ ਜਗ੍ਹਾ ਬਣੀ ਹੈ, ਇਤਿਹਾਸਿਕ ਜਗ੍ਹਾ ਪਈ ਹੈ। ਉਸ ਦੇ ਉੱਤੇ ਅਸੀਂ ਹੁਣ ਹਰਿਆਣਾ ਸਰਕਾਰ ਅੱਗੇ ਵੀ ਗੱਲ ਕਰਾਂਗੇ, ਦਿੱਲੀ ਦੀ ਕਮੇਟੀ ਕੋਲ ਦੇ ਵੀ ਜਾ ਕੇ ਇਸ ਜਗ੍ਹਾ ਦਾ ਕੁਛ ਹੋ ਸਕੇ, ਜਿੰਨਾ ਕੀ ਹੋ ਸਕੇ ਅਸੀਂ ਆਪਦੇ ਵੱਲੋਂ ਉਪਰਾਲਾ ਕਰਾਂਗੇ। ਇਸ ਤਰ੍ਹਾਂ ਜੀ, ਜੋ ਮੀਟਿੰਗ ਹੋ ਰਹੀਆਂ ਸਾਡੀਆਂ ਕੁਰੂਕਸ਼ੇਤਰ ਹੈੱਡ ਆਫਿਸ ਦੇ ਵਿੱਚ, ਉਸ ਦੇ ਵਿੱਚ ਗੱਲ ਰੱਖੀ ਗਈ ਹੈ ਏਰੀਆ ਮੁਤਾਬਕ ਜੋ ਸਿਰਸਾ ਤੋਂ ਲੈ ਕੇ ਦਿੱਲੀ ਤੱਕ ਵੀ ਇਸ ਏਰੀਏ ਦੇ ਵਿੱਚ ਕੋਈ ਸਿੱਖ ਸਰਾਂ ਨਹੀਂ ਹੈਗੀ। ਇਸ ਚੀਜ਼ ਦੀ ਉਣਤਾਈ ਬੜੇ ਚਿਰਾਂ ਤੋਂ ਆਉਂਦੀ ਹੈ। ਆਸੇ-ਪਾਸੇ ਲਾਗੇ ਦੇ ਜੋ ਪਿੰਡ ਹੈ, ਸਾਲਮ ਖੇੜਾ ਪਿੰਡ ਹੈ ਜੋ ਹਾਈਵੇ ਤੋਂ ਚਾਰ ਕਿਲੋਮੀਟਰ ਦੂਰ ਹੈ, ਕਾਫੀ ਕਾਲਸ ਆਉਂਦੀਆਂ ਨੇ। ਫਿਰ ਅਸੀਂ ਇੱਥੇ ਇੰਤਜ਼ਾਮ ਕਰਦੇ ਹਾਂ। ਸਿੱਖ ਸੰਗਤ ਵੀ ਆਉਂਦੀ ਹੈ ਅੰਮ੍ਰਿਤਸਰ ਤੋਂ, ਉਸ ਏਰੀਏ ਤੋਂ ਆਉਂਦੀ ਹੈ, ਜਿਸ ਨੇ ਹਜ਼ੂਰ ਸਾਹਿਬ ਜਾਣਾ ਹੋਵੇ ਤਾਂ ਕਾਫੀ ਵਕਤ ਅਸੀਂ ਇੱਥੇ ਉਹ ਸੰਗਤ ਦਾ ਇੱਥੇ ਮਾਨ ਸਨਮਾਨ ਕੀਤਾ ਸਾਲਮ ਖੇੜਾ ਨਗਰ ਦੇ ਵਿੱਚ। ਅਸੀਂ ਚਾਹੁੰਦੇ ਹਾਂ ਇੱਕ ਤਾਂ ਕੋਈ ਵਿਦਿਆਲਿਆ ਬਣੇ ਜਿਸ ਦਾ ਕਿ ਇਲਾਕੇ ਦੇ ਬੱਚਿਆਂ ਦਾ ਵੀ ਉਧਾਰ ਹੋ ਸਕੇ, ਪਾਠੀ ਤਿਆਰ ਹੋ ਸਕਣ। ਉਸ ਤੋਂ ਬਾਅਦ ਅਸੀਂ ਚਾਹੁੰਦੇ ਹਾਂ ਕਿ ਇੱਥੇ ਇੱਕ ਸਿੱਖ ਸਰਾਂ ਬਣੇ। ਤੁਸੀਂ ਦੇਖਿਆ ਹੋਣਾ ਜਾਟ ਧਰਮਸ਼ਾਲਾ, ਪੰਜਾਬੀ ਧਰਮਸ਼ਾਲਾ ਜਾਂ ਹੋਰ ਬਹੁਤ ਸਾਰੀਆਂ ਧਰਮਸ਼ਾਲਾ ਬਣੀਆਂ ਹੋਈਆਂ ਨੇ, ਲੇਕਿਨ ਇੱਕ ਸਿੱਖ ਧਰਮਸ਼ਾਲਾ ਨਹੀਂ ਬਣੀ ਹੋਈ ਜਿਹੜੀ ਗੁਰਮਤਿ ਮਰਿਆਦਾ ਦੇ ਅਨੁਸਾਰ ਜਿਹਨੂੰ ਚਲਾਇਆ ਜਾ ਸਕੇ ਅਤੇ ਪੂਰੀ ਰਹਿਣੀ ਬਹਿਣੀ ਨਾਲ ਚਲਾਇਆ ਜਾ ਸਕੇ ਅਤੇ ਸਿੱਖੀ ਸਿਧਾਂਤਾਂ ਨਾਲ ਚਲਾਇਆ ਜਾ ਸਕੇ। ਜਿਹੜੀ ਸੰਗਤ ਹੈ ਜਿਹੜੀ ਉਹਨਾਂ ਨੂੰ ਇੱਧਰ ਉੱਧਰ ਰਹਿਣਾ ਪਵੇ ਜਾਂ ਸੰਗਤ ਜਿਹੜੀ ਹੈ ਬੜੇ ਮਾਣ ਸਨਮਾਨ ਨਾਲ ਦੂਰੋਂ ਕਹਿ ਕੇ ਚੱਲੇ ਫਤਿਆਂ ਦੇ ਵਿੱਚ ਕੋਈ ਸਰਾਂ ਹੈ, ਉੱਥੇ ਰਹਿ ਕੇ ਅਸੀਂ ਆਪਦਾ ਮਤਲਬ ਹੈ ਵੀ ਇੱਕ ਦਿਨ ਦਾ ਟਿਕਾਣਾ ਕਰਕੇ ਅੱਗੇ ਜਾਵਾਂਗੇ। ਉਸ ਵਾਸਤੇ ਸਾਡਾ ਇਲਾਕੇ ਦੇ ਸੰਗਤਾਂ ਦੇ ਵਿੱਚ ਵੀ ਤੇ ਜੋ ਇੱਥੋਂ ਦੇ ਬੁੱਧੀਜੀਵੀ ਹੈਗੇ, ਉਹਨਾਂ ਦੇ ਵੀ ਵਿਚਾਰ ਵਟਾਂਦਰਾ ਚੱਲ ਰਿਹਾ। ਲੋਕੇਸ਼ਨ ਦੇਖ ਕੇ ਉਸ ਹਿਸਾਬ ਨਾਲ ਅਸੀਂ ਇੱਥੇ ਕੋਈ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਕੁਛ ਬੱਚੇ ਵੀ ਚੱਲਣ, ਸਕੂਲ ਵੀ ਚੱਲ ਜਾਏ, ਕੋਈ ਜੋਬਸ ਵੀ ਮਿਲ ਜਾਣ ਜਿਹੜੇ ਕੋਈ ਇੱਥੇ ਗ੍ਰੰਥੀ ਸਿੰਘ ਜਿਹੜੇ ਹੈਗੇ ਨੇ ਉਹਨਾਂ ਨੂੰ, ਨਾਲ ਬੱਚਿਆਂ ਨੂੰ ਗੱਤਕਾ ਦਾ ਹੋ ਗਿਆ ਜਾਂ ਊੜੇ ਐੜੇ ਦਾ, ਪੰਜਾਬੀ ਦਾ ਜੋ ਹੋ ਗਿਆ, ਗੁਰੂ ਗ੍ਰੰਥ ਸਾਹਿਬ ਦਾ ਜੋ ਵੀ ਹੈ, ਉਹ ਉਸ ਬਾਰੇ ਲੋਕਾਂ ਨੂੰ ਜਾਂ ਬੱਚਿਆਂ ਨੂੰ ਗਿਆਨ ਹੋ ਸਕੇ। ਕਿਉਂਕਿ ਪਿੰਡਾਂ ਦੇ ਵਿੱਚ ਅਸੀਂ ਜਿੰਨੇ ਗਏ ਹਾਂ, ਦੇਖਿਆ ਹੈ, ਇੱਕ ਬਹੁਤ ਵੱਡੀ ਦਿੱਕਤ ਆਈ ਹੈ। ਸਾਲਮ ਖੇੜਾ ਪਿੰਡ ਦੇ ਵਿੱਚ ਵੀ ਹੈ, ਪੰਦਰਾਂ ਤੋਂ ਵੀਹ ਬੱਚੇ ਇਸ ਟਾਈਮ ਨੇ ਜਿਹੜੇ ਪੰਜਾਬੀ ਪੜ੍ਹ ਰਹੇ ਨੇ, ਲੇਕਿਨ ਪੰਜਾਬੀ ਟੀਚਰ ਨਹੀਂ ਹੈਗਾ ਉੱਥੇ। ਉਹ ਆਪਣੇ ਬੇਸ 'ਤੇ ਹੀ ਪੜ੍ਹ ਰਹੇ ਨੇ। ਇਸ ਵਾਸਤੇ ਕੋਈ ਕੋਸ਼ਿਸ਼ ਕੀਤੀ ਜਾਏਗੀ ਜੋ ਪੰਜਾਬੀ ਗੁਰਮੁਖੀ ਵਾਸਤੇ ਜਾਂ ਊੜੇ ਐੜੇ ਵਾਸਤੇ ਕੋਈ ਬੱਚਿਆਂ ਦਾ ਉਧਾਰ ਕਰਨ ਵਾਸਤੇ, ਇਸ ਵਾਸਤੇ ਅਸੀਂ ਵਿਦਿਆਲਿਆ ਬਣਾਉਣ ਦੀ ਜਾਂ ਸਰਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਗੱਲ ਪਾਠੀ ਸਿੰਘਾਂ ਦੀ ਆਈ ਹੈ। ਪਾਠੀ ਸਿੰਘ ਇਸ ਵਕਤ ਇਲਾਕੇ ਦੇ ਵਿੱਚ ਕਾਫੀ ਨੇ ਜਿਹੜੇ ਸੰਥਿਆ ਲੈ ਚੁੱਕੇ ਨੇ, ਪਾਠ ਕਰਦੇ ਨੇ, ਲੇਕਿਨ ਉਹਨਾਂ ਦਾ ਜਿਹੜਾ ਗੁਜ਼ਾਰਾ ਪੂਰਾ, ਜਿਹੜਾ ਇੱਕ ਪਰਿਵਾਰਕ ਜੀਵਨ ਜਿਹੜਾ ਹੈ ਨਾ, ਉਹ ਚੱਲਣ ਸਹੀ ਢੰਗ ਨਾਲ ਨਹੀਂ ਚੱਲ ਰਿਹਾ, ਕਿਉਂਕਿ ਮਹਿੰਗਾਈ ਇੰਨੀ ਵੱਧ ਚੁੱਕੀ ਹੈ ਕਿ ਪੰਜ ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਨਾਲ ਕਿਸੇ ਪਰਿਵਾਰ ਦਾ ਗੁਜ਼ਾਰਾ ਨਹੀਂ ਚੱਲਦਾ, ਉਹਨਾਂ ਬੱਚੇ ਵੀ ਪੜ੍ਹਾਉਣੇ ਹੁੰਦੇ ਨੇ। ਇਸ ਦੇ ਵਿੱਚ ਇਹ ਵੀ ਗੱਲ ਰੱਖੀ ਗਈ ਹੈ ਕਿ ਪਾਠੀ ਸਿੰਘ ਜਿਹੜੇ ਹੋਣਗੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹਨਾਂ ਦੀ ਮੈਡੀਕਲ ਸੁਵਿਧਾ ਵੀ ਉਹਨਾਂ ਨੂੰ ਦਿੱਤੀ ਜਾਵੇ। ਇਸ ਚੀਜ਼ 'ਤੇ ਜ਼ੋਰ ਪੂਰਾ ਦਿੱਤਾ। ਦੂਸਰੀ ਗੱਲ ਹੈ ਸੰਥਿਆ ਦੀ। ਕੋਈ ਟਕਸਾਲ ਸਿਸਟਮ ਹੋਣਾ ਚਾਹੀਦਾ ਹੈ ਜਿਹੜੇ ਕਿ ਸੰਥਿਆ ਦਿੱਤੀ ਜਾਵੇ, ਜੋ ਸ਼ੁੱਧ ਉਚਾਰਨ ਬਾਣੀ ਦਾ ਕਰ ਸਕਣ ਬੱਚੇ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਜੋ ਪਾਠੀ ਨੇ, ਪਿੰਡਾਂ ਦੇ ਖਰੜੇ ਦੇ ਅਨੁਸਾਰ ਹੀ ਚੱਲ ਰਹੇ ਨੇ ਅਤੇ ਇੱਥੇ ਅੱਗੇ ਕੋਈ ਬੱਚੇ ਤਿਆਰ ਨਹੀਂ ਹੋ ਰਹੇ। ਇਸ ਵਾਸਤੇ ਟਕਸਾਲੀ ਰੂਪ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਇੱਥੇ ਵਿਦਿਆਲਿਆ ਬਣੇ, ਤਾਂ ਜੋ ਬੱਚਿਆਂ ਨੂੰ ਸ ਵਧੀਆ ਸੰਥਿਆ ਮਿਲ ਸਕੇ। ਅਤੇ ਜੋ ਪੰਜਾਬੀ ਜਿਹੜੀ ਭਾਸ਼ਾ ਹੈਗੀ ਹੈ, ਹੁਣ ਤੁਸੀਂ ਦੇਖੋ ਸਰਕਾਰ ਨੇ ਪੰਜਾਬੀ ਨੂੰ ਆਪਸ਼ਨ ਦੇ ਵਿੱਚ ਲੈ ਲਿਆ। ਛੇ ਸਬਜੈਕਟ ਤਾਂ ਪ੍ਰੋਪਰ ਹੈਗੇ ਨੇ ਅੱਠਵੀਂ ਦਸਵੀਂ ਦੇ ਵਿੱਚ, ਲੇਕਿਨ ਸੱਤਵਾਂ ਜਿਹੜਾ ਇਹਨਾਂ ਨੇ ਸਬਜੈਕਟ ਲਿਆ, ਉਹਨੂੰ ਆਪਸ਼ਨਲ ਲੈ ਲਿਆ, ਉਹਦੇ ਵਿੱਚ ਪੰਜਾਬੀ ਹੈ। ਪੰਜਾਬੀ ਟੀਚਰ ਨਾ ਹੋਣ ਕਰਕੇ ਬੱਚਿਆਂ ਨੂੰ ਮਜਬੂਰੀ ਨਾਲ ਸੰਸਕ੍ਰਿਤ ਜਾਂ ਹੋਰ ਚੈਨਲ ਜਿਹੜੇ ਕਿ ਸਬਜੈਕਟ ਲੈਣੇ ਪੈਂਦੇ ਨੇ, ਫਿਜ਼ੀਕਲ ਐਜੂਕੇਸ਼ਨ ਲਗਾ ਲਓ ਤੁਸੀਂ, ਹੋਰ ਲੈਣੇ ਪੈਂਦੇ ਨੇ, ਪੰਜਾਬੀ ਨਹੀਂ ਲੈ ਰਹੇ ਬੱਚੇ ਆਪਸ਼ਨਲ ਹੋਣ ਦੇ ਨਾਤੇ। ਇਹ ਇਸ ਨੂੰ ਕੰਪਲਸਰੀ ਸਬਜੈਕਟ ਲੈਣ ਦੀ ਲਿਆ ਜਾਵੇ, ਇਸ ਵਾਸਤੇ ਅਸੀਂ ਕਮੇਟੀ ਦੇ ਵਿੱਚ ਮੰਗ ਰੱਖਾਂਗੇ। ਸੀ ਐਮ ਸੈਣੀ ਅੱਗੇ ਵੀ ਅਸੀਂ ਇਹ ਮੰਗ ਰੱਖ ਚੁੱਕੇ ਹਾਂ ਵੀ ਇਸ ਵਾਸਤੇ ਇਸ 'ਤੇ ਕਾਰਵਾਈ ਕੀਤੀ ਜਾਵੇ। ਸੀ ਐਮ ਸੈਣੀ ਸਾਹਿਬ ਜੋ ਨੇ ਵਧੀਆ ਡਿਸੀਜਨ ਲੈਂਦੇ ਨੇ, ਉਮੀਦ ਹੈ ਸਾਡੇ ਇਸ ਫੈਸਲੇ ਨੂੰ ਉਹ ਲਾਗੂ ਜ਼ਰੂਰ ਕਰਨਗੇ ਹਰਿਆਣੇ ਦੇ ਵਿੱਚ ਕੰਪਲਸਰੀ ਸਬਜੈਕਟ ਬਣਾਉਣ ਵਾਸਤੇ, ਤਾਂ ਜੋ ਬੱਚਿਆਂ ਵਾਸਤੇ ਇੱਥੇ ਟੀਚਰ ਮਿਲ ਸਕੇ। ਪਿੱਛੇ ਜੇ ਕੋਈ ਅਨਾਉਂਸਮੈਂਟ ਸੁਣੀ ਸੀ ਜਿੱਥੇ ਪੰਦਰਾਂ ਤੋਂ ਵੀਹ ਬੱਚੇ ਹੋਣਗੇ ਉੱਥੇ ਹਰ ਤਰ੍ਹਾਂ ਦਾ ਟੀਚਰ ਮਿਲਿਆ ਜਾਵੇ, ਲੇਕਿਨ ਅਜੇ ਤਾਈਂ ਇਹ ਲਾਗੂ ਨਹੀਂ ਹੋ ਸਕਿਆ। ਬਾਕੀ ਜੋ ਗੱਲ ਹੈਗੀ ਹੈ ਇਲਾਕੇ ਦੀ, ਇਲਾਕੇ ਦੇ ਵਿੱਚ ਜੋ ਪਾਠੀ ਸਿੰਘ ਨੇ ਜਿਹੜੇ, ਉਹ ਬਹੁਤ ਕਮੀ ਹੈ ਉਹਨਾਂ 'ਚ। ਗੁਰੂ ਘਰਾਂ ਦੇ ਵਿੱਚ ਸੇਵਾ ਕਰਨ ਵਾਸਤੇ ਪਾਠੀ ਸਿੰਘ ਜੇ ਮਿਲ ਵੀ ਜਾਂਦੇ ਨੇ, ਪਰ ਉਹਨਾਂ ਨੂੰ ਤਨਖਾਹਾਂ ਬੜੀਆਂ ਘੱਟ ਨੇ। ਇਸ ਵਾਸਤੇ ਸ- ਅਸੀਂ ਕਮੇਟੀ ਅੱਗੇ ਮੰਗ ਰੱਖੀ ਹੈ ਕਿ ਉਹਨਾਂ ਵਾਸਤੇ ਕੋਈ ਵਿਸ਼ੇਸ਼ ਉਪਰਾਲਾ ਕੀਤਾ ਜਾਵੇ, ਤਾਂ ਜੋ ਪਾਠੀ ਸਿੰਘ ਆਪਣਾ ਪਰਿਵਾਰਿਕ ਗੁਜ਼ਾਰਾ ਸਹੀ ਢੰਗ ਨਾਲ ਚਲਾ ਸਕਣ।
खबरों में अब तक के लिए बस इतना ही। फिर मिलते हैं एक ऐसी ही बड़ी खबर के साथ। तब तक के लिए नमस्कार और देखते रहिए Punjab News. अगर आपको हमारी वीडियो पसंद आई हो तो इसे लाइक करें व शेयर करें। ऐसे लेटेस्ट अपडेट पाने के लिए बेल आइकन को प्रेस करना ना भूलें। अगर आप हमें फेसबुक या फिर इंस्टा के माध्यम से देख रहे हैं तो हमारे पेज को फॉलो जरूर करें। धन्यवाद।